ਮਹਾਰਾਜ, ਤੁਸੀਂ ਮੇਰੇ ਨਾਲ ਬਹਿਸ ਨਾ ਕਰੋ, ਮੈਂ
ਨਹੀਂ ਜੀ, ਮੈਂ ਬਹਿਸ ਨਹੀਂ, ਮੈਂ ਸਵਾਲ ਕਰ ਰਿਹਾ ਜੀ। ਮੈਂ ਜੇ ਕੱਲ੍ਹ ਨੂੰ ਮਸਲਾ ਅਕਾਲ ਤਖਤ ਸਾਹਿਬ ਤੇ ਜਾਂਦਾ, ਫਿਰ ਉੱਥੇ ਜਵਾਬਦੇਹੀ ਤੇ ਹੋਊ ਨਾ ਤੁਹਾਡੀ ਕੋਈ?
ਹਾਂ, ਚਲੇ ਜਾਇਓ ਤੁਸੀਂ, ਹਾਂਜੀ।
ਮਤਲਬ ਤੁਹਾਨੂੰ ਕੋਈ ਫਿਕਰ ਨਹੀਂ ਗਾ, ਹੈ ਨਾ, ਕਿਸੇ ਵੀ ਗੱਲ ਦਾ ਇਸ ਚੀਜ਼ ਨੂੰ ਲੈ ਕੇ?
ਨਹੀਂ, ਨਹੀਂ, ਨਹੀਂ।
ਹੁਣ ਸੰਗਤ ਜੇ ਕੀਰਤਨ ਕਰਾਉਣਾ ਚਾਹੁੰਦੀ ਹੈ ਸਾਡੇ ਤੋਂ, ਤੇ ਸਾਨੂੰ ਇੱਥੇ ਕੀਰਤਨ ਕਰਨ ਨਹੀਂ ਦਿੰਦੇ। ਇਹ ਕਹਿੰਦੇ ਜੀ ਅਸੀਂ ਮਤਾ ਪਾਇਆ ਹੋਇਆ, ਇਹਨਾਂ ਤੋਂ ਅਸੀਂ ਕੱਢਿਆ ਹੋਇਆ।
ਗੁਰਦੁਆਰਾ ਕਮੇਟੀ ਨੇ ਮਤਾ ਪਾਇਆ ਹੋਇਆ, ਉਹਨਾਂ ਨਾਲ ਕੋਈ ਗੱਲ ਇਸ਼ੂ ਹੋ ਗਿਆ ਸੀ। ਗੁਰਦੁਆਰਾ ਕਮੇਟੀ ਨੇ ਮਤਾ ਪਾ ਕੇ ਉਹਨਾਂ ਨੂੰ ਮਨਾ ਕੀਤਾ ਹੋਇਆ।
ਇਹਨਾਂ ਕੋਲ ਕਿਹੜੀ ਅਥਾਰਟੀ ਹੈ ਵੀ ਸਾਨੂੰ ਕੀਰਤਨ ਨਾ ਕਰਨ ਦੇ? ਜਾਂ ਤਾਂ ਅਸੀਂ ਕੋਈ ਡਾਕਾ ਮਾਰਿਆ ਹੋਵੇ ਜਾਂ ਕੋਈ ਇੱਥੇ ਕੋਈ ਕਾਂਡ ਕਰਕੇ ਗਏ ਹੋਈਏ, ਵੀ ਤੁਸੀਂ ਦੱਸੋ ਤਾਂ ਸਹੀ, ਕੀਰਤਨ ਕਰਨ ਨੂੰ ਇਹ ਮਨਾ ਕਰਦੇ ਨੇ ਸਾਨੂੰ। ਮੈਂ ਤੇ ਅਕਾਲ ਤਖਤ ਤੇ ਚਿੱਠੀ ਲਿਖਣੀ ਹੈ ਹੁਣ।
ਗੁਰਦੁਆਰਾ ਸਾਹਿਬ ਕਮੇਟੀ ਨੂੰ ਕਿਸੇ ਨੇ ਇਹ ਨਹੀਂ ਅਕਲ ਦਿੱਤੀ ਕਿ ਜੇ ਤੁਸੀਂ ਰਾਗੀ ਸਿੰਘਾਂ ਦੀ ਕਦਰ ਨਹੀਂ ਕਰਨੀ, ਨਾ ਕਰੋ, ਪਰ ਜਿਹੜੇ ਬੰਦੇ ਨੇ ਕੌਮ ਲਈ ਕੁਰਬਾਨੀ ਕੀਤੀ ਯਾਰ, ਉਹਦੀ ਤੇ ਕਦਰ ਕਰ ਲਓ।
ਆ ਵਿੱਚੋਂ ਕੁਝ ਹੈਗੇ ਸੀ ਜਿਹੜੇ ਇਹ ਵੀ ਕਹਿੰਦੇ ਸੀ ਵੀ ਇਹ ਹਾਈਜੈਕਰ ਹੈ ਜੀ, ਇਹਨੇ ਹਾਈਜੈਕ ਕੀਤਾ, ਇਹਨਾਂ ਨੂੰ ਨਾ ਰੱਖਿਆ ਜਾਵੇ, ਵੀ ਇਹ ਅੱਤਵਾਦੀ ਹਨ ਜੀ।
ਚਾਰ ਫੇਸ ਦੀ ਸੰਗਤ ਕਹਿੰਦੀ ਕਿ ਭਾਈ ਤਜਿੰਦਰ ਸਿੰਘ ਨੂੰ ਕੀਰਤਨ ਵਾਸਤੇ ਬੁਲਾਉਣਾ, ਤੇ ਅੱਗੋਂ ਜਿਹੜੀ ਗੁਰਦੁਆਰਾ ਕਮੇਟੀ ਉਹ ਕਹਿੰਦੀ ਕਿ ਅਸੀਂ ਮਤਾ ਪਾਇਆ ਹੋਇਆ ਕਿ ਉਹ ਗੁਰਬਾਣੀ ਦਾ ਇਸ ਗੁਰਦੁਆਰਾ ਸਾਹਿਬ 'ਚ ਕੀਰਤਨ ਕਰ ਹੀ ਨਹੀਂ ਸਕਦੇ।
ਇੱਕ ਕੇਸ ਨਹੀਂ ਹੈ, ਤਿੰਨ ਚਾਰ ਵਾਰ ਦਫਾ ਹੋ ਚੁੱਕਿਆ ਇਸੇ ਤਰ੍ਹਾਂ। ਨਹੀਂ, ਆਪ ਮੁਹਾਰੇ ਡਿਸੀਜਨ ਹੈ ਜੀ, ਇਹ ਧੱਕੇਸ਼ਾਹੀ ਕਰ ਰਹੇ ਹੈ। ਇੱਕ ਉਹ ਬਲਵਿੰਦਰ ਸਿੰਘ ਹੈ, ਉਹ ਜ਼ਿਆਦਾ ਸਾਡੇ ਖਿਲਾਫ ਚੱਲਦਾ। ਉਹ ਪਤਾ ਨਹੀਂ ਅਸੀਂ ਉਹਦਾ ਕੀ ਵਿਗਾੜਿਆ।
ਚਲੋ ਭਾਈ ਸਾਹਿਬ ਦੀ ਇੰਨੀ ਕੁਰਬਾਨੀ ਹੈ ਨਾ ਜੀ, ਤੇ ਆਪਾਂ ਤਾਂ ਭਾਈ ਸਾਹਿਬ ਦੇ ਪੈਰਾਂ ਵਰਗੇ ਨਹੀਂ ਹੈ। ਸੰਗਤ ਬਹੁਤ ਪਸੰਦ ਕਰਦੀ ਹੈ ਇੱਥੇ, ਕਿਉਂਕਿ ਤੁਸੀਂ ਵੀ ਦੇਖਿਆ ਭਾਈ ਸਾਹਿਬ ਬਹੁਤ ਸੋਹਣਾ ਕੀਰਤਨ ਕਰਦੇ ਆ, ਬੜੀ ਗੁਰੂ ਸਾਹਿਬ ਦੀ ਕਿਰਪਾ ਹੈ। ਸਾਨੂੰ ਇਹ ਦੱਸਿਆ ਜਾਵੇ ਕਿ ਅਸੀਂ ਗੁਨਾਹ ਕੀ ਕੀਤਾ ਉੱਥੇ। ਭਾਈ ਸਾਹਿਬ ਆਪਣੇ ਆਪ ਰਿਜ਼ਾਈਨ ਦੇ ਕੇ ਆਏ ਆ, ਇਹਨਾਂ ਤੋਂ ਦੁਖੀ ਹੋ ਗਏ। ਹੁਣ ਮੇਰੇ ਫਾਦਰ ਸਾਹਿਬ ਵੀ ਬਿਮਾਰ ਹੋਏ ਆ, ਸਗੋਂ ਭਾਈ ਸਾਹਿਬ ਨੇ ਹੈਲਪ ਕੀਤੀ ਹੈ। ਸਗੋਂ ਜਿਹੜੀ ਚਾਰ ਫੇਜ਼ ਦੀ ਸੰਗਤ ਹੈ ਭਾਜੀ, ਬਹੁਤ ਬਹੁਤ ਹੀ ਵਧੀਆ ਹੈ। ਇਹਨਾਂ ਦੀ ਭਾਜੀ ਨੀਤ ਬਹੁਤ ਮਾੜੀ ਹੈ ਕਮੇਟੀ ਵਾਲਿਆਂ ਦੀ ਆ। ਇਹ ਤਾਂ ਦੇਖਦੇ ਸੀ ਕਿ ਹਾਂ ਨਹੀਂ ਟੋਕਰੀ ਭਰ ਗਈ, ਇਹਨਾਂ ਨੂੰ ਇੰਨੀ ਕਮਾਈ ਹੈ। ਦੇਖੋ, ਇਹ ਤਾਂ ਹੋਣਾ ਚਾਹੀਦਾ, ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਹਾਂ ਵੀ ਤੁਸੀਂ ਭਾਈ ਸਾਹਿਬ ਨੂੰ ਕੀਰਤਨ ਕਰਨ ਤੋਂ ਕਿਉਂ ਰੋਕਦੇ ਹੋ?
ਤਾਂ ਵੱਡੀ ਤਰਾਸਦੀ ਵਾਲੀ ਇਹ ਗੱਲ ਹੈ ਕਿ ਇਹ ਕੁਰਬਾਨੀ ਵਾਲੀ ਰੂਹ ਨੇ ਗੁਰਬਾਣੀ ਦਾ ਕੀਰਤਨ ਤਕਰੀਬਨ 22 ਸਾਲ ਤੋਂ ਚੰਡੀਗੜ੍ਹ ਤੇ ਮੋਹਾਲੀ ਦੇ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚ ਕਰਦੇ ਆ ਰਹੇ ਨੇ, ਪਰ ਚਾਰ ਫੇਸ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਨਾਂ ਨੇ ਇੱਕ ਐਲਾਨ ਕੀਤਾ ਹੋਇਆ ਕਿ ਅਸੀਂ ਕਮੇਟੀ ਦੇ ਵੱਲੋਂ ਮਤਾ ਪਾਇਆ ਹੋਇਆ ਕਿ ਕੋਈ ਵੀ ਜਿਹੜਾ ਸ਼ਖਸ ਹੈ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਤਜਿੰਦਰ ਸਿੰਘ ਦੇ ਵੱਲੋਂ ਗੁਰਬਾਣੀ ਦਾ ਕੀਰਤਨ ਹੈ ਜਿਹੜਾ ਨਹੀਂ ਕਰਵਾ ਸਕਦਾ।
ਨਹੀਂ, ਏਦਾਂ ਜੀ ਬਈ ਜਿਸ ਤਰ੍ਹਾਂ ਕਮੇਟੀ ਦਾ ਫੈਸਲਾ ਉਦਾਂ ਹੀ ਹੋਏਗਾ, ਮੇਰੇ ਯੈਸ ਨੋ ਨਾਲ ਕਹਿਣਾ ਕੀ ਹੋਏਗਾ?
ਨਹੀਂ, ਕਮੇਟੀ ਦਾ ਫੈਸਲਾ ਸੰਗਤ ਤੋਂ ਉੱਪਰ ਕਿਵੇਂ ਹੋ ਸਕਦਾ ਹੈ ਜੀ? ਗੁਰਦੁਆਰਾ ਸਾਹਿਬ ਦੇ ਨਿਜ਼ਾਮ ਤੋਂ ਬਹੁਤ ਸਾਰੇ ਰਾਗੀ, ਸੇਵਾਦਾਰ ਤੇ ਗ੍ਰੰਥੀ ਕਿਤੇ ਨਾ ਕਿਤੇ ਤੰਗ ਨਜ਼ਰ ਆਉਂਦੇ ਨੇ। ਗੁਰਦੁਆਰਾ ਸਾਹਿਬ ਦੇ ਪ੍ਰਬੰਧ ਦੇ ਉੱਪਰ ਬਹੁਤ ਸਾਰੀਆਂ ਅਜਿਹੀਆਂ ਧਿਰਾਂ ਵੀ ਕਈ ਵਾਰ ਕਾਬਜ਼ ਹੋ ਜਾਂਦੀਆਂ ਨੇ, ਜਿਨ੍ਹਾਂ ਨੂੰ ਗੁਰਮਤਿ ਦਾ ਜਾਂ ਸਿੱਖੀ ਸਿਧਾਂਤ ਦਾ ਕੁਝ ਵੀ ਪਤਾ ਨਹੀਂ ਹੁੰਦਾ। ਹਾਲ ਦੇ ਵਿੱਚ ਜਿਹੜਾ ਮੋਹਾਲੀ ਦੇ ਚਾਰ ਫੇਸ ਗੁਰਦੁਆਰਾ ਸਾਹਿਬ ਦੀ ਗੱਲ ਹੈ ਤੇ ਗੁਰਦੁਆਰਾ ਸਾਹਿਬ ਦੇ ਨਾਲ ਜੁੜਿਆ ਹੋਇਆ ਇੱਕ ਉਹ ਮਹਾਨ ਰਾਗੀ ਜਿਸ ਨੂੰ ਕੌਮੀ ਯੋਧੇ ਦੇ ਨਾਮ ਦੇ ਨਾਲ ਵੀ ਯਾਦ ਕੀਤਾ ਜਾਂਦਾ ਹੈ। ਤਾਂ ਬਹੁਤ ਸਾਰੀਆਂ ਕਿਆਸ ਅਰਾਈਆਂ ਹੋਣਗੀਆਂ ਕਿ ਆਖਰ ਮੈਂ ਕਹਿਣਾ ਕੀ ਚਾਹੁੰਦਾ। ਮੈਂ ਕਹਿਣਾ ਚਾਹੁੰਦਾ ਕਿ ਹਾਈਜੈਕਰ ਨੇ ਭਾਈ ਤਜਿੰਦਰ ਸਿੰਘ, ਜਿਨ੍ਹਾਂ ਨੇ ਜੂਨ 1984 ਦੇ ਘੱਲੂਘਾਰੇ ਤੋਂ ਬਾਅਦ ਅਗਸਤ ਦੇ ਵਿੱਚ ਬਹੁਤ ਵੱਡੀ ਆਪਣੀ ਕੌਮ ਵਾਸਤੇ ਕੁਰਬਾਨੀ ਕੀਤੀ ਸੀ ਤੇ ਉਸ ਤੋਂ ਬਾਅਦ ਕਈ ਸਾਲ ਜੇਲ੍ਹ ਦੇ ਵਿੱਚ ਬਿਤਾਉਣ ਤੋਂ ਬਾਅਦ ਉਹਨਾਂ ਨੇ ਗੁਰਬਾਣੀ ਦਾ ਰਾਗੀ ਸਿੰਘ ਵਜੋਂ, ਕੀਰਤਨੀ ਜਥੇ ਵਜੋਂ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਕਰਨਾ ਸ਼ੁਰੂ ਕੀਤਾ ਸੀ ਔਰ ਅਜਿਹੇ ਦੇ ਵਿੱਚ ਚਾਰ ਫੇਸ ਮੋਹਾਲੀ ਦੇ ਗੁਰਦੁਆਰਾ ਸਾਹਿਬ ਦੀ ਕਮੇਟੀ ਤੋਂ ਤੰਗ ਆ ਕੇ ਉਹਨਾਂ ਨੇ ਡਿਊਟੀ ਛੱਡੀ ਹੈ। ਕੀ ਕੁਝ ਉਹਨਾਂ ਦੇ ਨਾਲ ਵਾਪਰਿਆ, ਤਾਂ ਹਾਲ ਦੇ ਵਿੱਚ ਵੀ ਵੱਡੇ ਸਵਾਲੀਆ ਚਿੰਨ੍ਹ ਇਹ ਨੇ ਕਿ ਜਿਹੜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਹੈ, ਉਹਨਾਂ ਨੇ ਰੋਕ ਲਗਾਈ ਹੋਈ ਹੈ। ਭਾਈ ਤਜਿੰਦਰ ਸਿੰਘ ਚਾਰ ਫੇਸ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਵੀ ਕੀਮਤ ਤੇ ਕੀਰਤਨ ਨਹੀਂ ਕਰ ਸਕਦੇ। ਆਮ ਕਰਕੇ ਹੁੰਦਾ ਕਿ ਜਦੋਂ ਕਿਸੇ ਰਾਗੀ, ਢਾਡੀ ਜਾਂ ਕਵੀਸ਼ਰ ਸਿੰਘ ਨੂੰ ਬੁਲਾਉਣਾ ਹੋਵੇ ਤੇ ਸੰਗਤ ਵੱਲੋਂ ਆਪਣੀ ਇੱਛਾ ਦੇ ਅਨੁਸਾਰ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਬੁਲਾਇਆ ਜਾ ਸਕਦਾ ਹੈ। ਭਾਈ ਤਜਿੰਦਰ ਸਿੰਘ ਮੇਰੇ ਨਾਲ ਨੇ, ਉਹਨਾਂ ਦਾ ਰਾਗੀ ਜਥਾ ਹੈ, ਗੱਲਬਾਤ ਕਰ ਲੈਣਾ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਆਪਣੇ ਸ਼ਬਦਾਂ ਦੇ ਵਿੱਚ ਜ਼ਿਕਰ ਕੀਤਾ ਕਿ ਤੁਸੀਂ ਕੌਮ ਵਾਸਤੇ ਕੁਰਬਾਨੀ ਕੀਤੀ, ਹਾਈਜੈਕਰ ਰਹੇ ਹੋ, ਉਸ ਤੋਂ ਬਾਅਦ ਜੇਲ੍ਹ ਕੱਟੀ ਤੇ ਉਸ ਤੋਂ ਬਾਅਦ ਗੁਰਬਾਣੀ ਦਾ ਕੀਰਤਨ ਕਰਨਾ ਸ਼ੁਰੂ ਕੀਤਾ, ਤਾਂ ਸਭ ਤੋਂ ਪਹਿਲਾਂ ਤਾਂ ਮੁੱਢਲਾ ਸਵਾਲ ਇਹ ਹੈ ਕਿ ਆਖਰ ਕੀ ਲੋੜ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਬਾਣੀ ਦਾ ਕੀਰਤਨ ਕਰਨ ਦੀ, ਜੇ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਨੇ ਤੁਹਾਡੀ ਇਸ ਤਰੀਕੇ ਦੇ ਨਾਲ ਕਦਰ ਨਹੀਂ ਸੀ ਪਾਉਣੀ?
ਇਹ ਤਾਂ ਹੁਣ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਿਹੜੀਆਂ ਜਵਾਬ ਉਹੀ ਦੇਣਗੀਆਂ। ਬਾਕੀ ਗੁਰਦੁਆਰਿਆਂ ਦਾ ਪ੍ਰਬੰਧ ਅੱਜ ਕੱਲ੍ਹ ਹੈ ਜਿਹੜਾ ਨਾ, ਉਹ ਇਹ VOTING system ਆ ਜਿਹੜਾ, ਉਹਦੇ ਕਰਕੇ ਬਹੁਤ ਖਰਾਬ ਹੋ ਚੁੱਕਿਆ। ਸਭ ਤੋਂ ਜ਼ਰੂਰੀ ਗੱਲ ਤਾਂ ਇਹੀ ਹੈ ਕਿ ਆਪਾਂ ਇਸ VOTING system ਨੂੰ ਖਤਮ ਕਰਕੇ ਚੋਣ ਸਿਸਟਮ ਹੈ ਜਿਹੜਾ, ਸਰਬਸੰਮਤੀ ਨਾਲ ਕੋਈ ਚੁਣਿਆ ਜਾਵੇ, ਤਾਂ ਕਿ ਚੰਗੇ ਬੰਦੇ ਅੱਗੇ ਆਉਣ, ਤਾਂ ਕਿ ਗੁਰਦੁਆਰਿਆਂ ਦਾ ਜਿਹੜਾ ਪ੍ਰਬੰਧ ਹੈ ਉਹ ਚੰਗੇ ਬੰਦਿਆਂ ਦੇ ਹੱਥ ਵਿੱਚ ਆਵੇ।
ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਕਰਨ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ? ਆਖਰ ਸਬੱਬ ਕਿਵੇਂ ਬਣ ਜਾਂਦਾ ਕਿ ਗੁਰਦੁਆਰਾ ਸਾਹਿਬ 'ਚ ਰਾਗੀ ਸਿੰਘ ਦੀ ਡਿਊਟੀ ਕਰਨੀ ਹੈ?
ਜਦੋਂ ਜੇਲ੍ਹ ਤੋਂ ਅਸੀਂ ਬਾਹਰ ਆਏ, ਉਦੋਂ ਮੈਂ ਸੰਗੀਤ ਵਿੱਚ ਮੇਰੀ ਰੁਚੀ ਤਾਂ ਪਹਿਲਾਂ ਹੀ ਸੀਗੀ। ਤੋਂ ਫਿਰ ਹੌਲੀ ਹੌਲੀ ਕਰਕੇ ਮੈਂ ਪਾਠ ਕਰਨੇ ਸ਼ੁਰੂ ਕੀਤੇ। ਗੁਰਬਾਣੀ ਦੀ ਸੰਥਿਆ ਅੰਦਰੋਂ ਹੀ ਲੈ ਕੇ ਆਏ ਸੀ ਅਸੀਂ। ਤੇ ਮੁੜ ਕੇ ਉਸ ਤੋਂ ਬਾਅਦ ਸਾਈਡ ਤੇ ਮੈਂ ਕਿਸੇ ਨਾਲ ਲੱਗ ਗਿਆ, ਰਾਗੀ ਸਿੰਘ ਨਾਲ। 5-7 ਸਾਲ ਸਾਈਡ ਤੇ ਲਾਏ। ਫਿਰ 5-7 ਸਾਲ ਤੋਂ ਬਾਅਦ ਫਿਰ ਮੈਂ ਸੈਂਟਰ 'ਚ ਹੈੱਡ ਦੀ ਡਿਊਟੀ ਕਰਨੀ ਸ਼ੁਰੂ ਕਰ ਦਿੱਤੀ। 40 ਸੈਕਟਰ ਮੈਂ ਗੁਰਦੁਆਰਾ ਸਾਹਿਬ ਵਿੱਚ ਮੈਂ 3-4 ਸਾਲ ਲਾਏ। ਫਿਰ ਪਹਿਲੇ ਫੇਸ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਜੀ, ਉੱਥੇ ਮੈਂ 3-4 ਸਾਲ ਲਾਏ।
ਫਿਰ ਚਾਰ ਫੇਸ ਮੈਂ ਉਸ ਤੋਂ ਬਾਅਦ ਡਿਊਟੀ ਕਰਨੀ ਸ਼ੁਰੂ ਕੀਤੀ ਸੀ, ਅੱਜ ਤੋਂ 10 ਕੁ ਸਾਲ ਪਹਿਲਾਂ ਦੀ ਗੱਲ ਹੈ। ਤੇ ਚੰਗੀ ਡਿਊਟੀ ਚੱਲਦੀ ਸੀ। ਤੇ ਇਹ ਹੁਣ ਪਿਛਲੇ ਸਾਲ ਮੈਂ ਫਾਦਰ ਸਾਹਿਬ ਮੇਰੇ ਥੋੜ੍ਹੇ ਬਿਮਾਰ ਜ਼ਿਆਦਾ ਹੋ ਗਏ ਸੀ। ਤੋ ਥੋੜ੍ਹਾ ਮੈਨੂੰ ਫਿਰ ਇਸ ਕਰਕੇ ਜਾਣਾ ਪਿਆ ਕੁਛ।
ਜਹਾਜ਼ ਹਵਾਈ ਜੈਕ ਕਰਨ ਤੋਂ ਬਾਅਦ ਕਿੰਨੇ ਸਾਲ ਤੁਸੀਂ ਜੇਲ੍ਹ ਦੇ ਵਿੱਚ ਰਹੇ ਹੋ?
ਕੋਈ ਲਗਭਗ 12 ਕੁ ਸਾਲ ਰਹੇ ਹਾਂ। 84 ਤੋਂ ਲੈ ਕੇ 96, 96 ਦੇ ਲਾਸਟ ਅਸੀਂ ਬਾਹਰ ਆਏ ਸੀ। ਹਾਂਜੀ।
ਤੇ ਜਿਹੜਾ ਗੁਰਬਾਣੀ ਦਾ ਕੀਰਤਨ ਕਰ ਰਹੇ ਹੋ, ਉਹ ਕਿੰਨੇ ਸਾਲ ਹੋ ਚੁੱਕੇ ਤੁਹਾਨੂੰ ਕੀਰਤਨ ਕਰਦੇ?
ਕੀਰਤਨ ਤਾਂ ਹੁਣ ਮੈਂ, ਮੇਰਾ ਖਿਆਲ ਹੈ 20-22 ਸਾਲ ਤਾਂ ਹੋ ਹੀ ਗਏ ਆ ਜੀ। 20-22 ਸਾਲ ਹੋ ਗਏ ਕੀਰਤਨ ਕਰਦਿਆਂ ਨੂੰ।
ਜਿਹੜਾ ਕੀਰਤਨ ਕਰਨ ਦਾ ਫੈਸਲਾ ਸੀ ਕਿ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਬਾਣੀ ਦਾ ਕੀਰਤਨ ਕੀਤਾ ਜਾਵੇ, ਇਹ ਤੁਹਾਡਾ ਫੈਸਲਾ ਸੀ ਜਾਂ ਤੁਹਾਡੇ ਕਿਸੇ ਸਾਥੀ ਦਾ ਫੈਸਲਾ ਸੀ ਜਾਂ ਕਿਸੇ ਪਰਿਵਾਰਕ ਮੈਂਬਰ ਦਾ ਫੈਸਲਾ ਸੀ ਕਿ ਤੁਸੀਂ ਗੁਰਬਾਣੀ ਦਾ ਕੀਰਤਨ ਸੋਹਣਾ ਕਰਦੇ ਹੋ ਤੇ ਕਿਸੇ ਗੁਰਦੁਆਰਾ ਸਾਹਿਬ 'ਚ ਡਿਊਟੀ ਕਰ ਲਈਏ?
ਨਹੀਂ, ਉਹ ਡਿਊਟੀ ਤਾਂ ਮੈਂ ਪਹਿਲਾਂ ਹੀ ਸ਼ੁਰੂ ਕੀਤੀ ਹੋਈ ਸੀ। ਤੋ ਉੱਥੋਂ ਬਸ ਲਗਨ ਹੋਰ ਲੱਗ ਗਈ। ਉਸ ਤੋਂ ਬਾਅਦ ਫਿਰ ਚਲੋ ਹੈੱਡ ਦੀ ਡਿਊਟੀ ਆਪਣੀ ਸਾਂਭਣੀ ਸ਼ੁਰੂ ਕਰਤੀ। ਫਿਰ ਸੰਗਤ ਨੂੰ ਪਸੰਦ ਆਇਆ ਤਾਂ ਮੁੜ ਕੇ ਫਿਰ ਇੱਥੇ ਇੰਟਰਵਿਊ ਦਿੱਤੀ ਸੀ ਚਾਰ ਫੇਸ, ਫਿਰ ਇਹਨਾਂ ਨੇ ਸਿਲੈਕਟ ਕੀਤਾ ਸੀ।
ਸਿਲੈਕਟ ਕਰਨ ਵੇਲੇ ਕੀ ਕਿਹਾ ਸੀ ਇਹਨਾਂ ਨੇ?
ਸਿਲੈਕਟ ਕਰਨ ਵੇਲੇ ਸਾਨੂੰ ਰੱਖ ਲਿਆ, ਕਾਫੀ ਜਥਿਆਂ ਦੀ ਇੰਟਰਵਿਊ ਹੋਈ ਸੀ ਉਦੋਂ। ਹਾਂ, ਉਹਨਾਂ ਨੇ ਸਾਨੂੰ ਚੁਣਿਆ ਸੀਗਾ।
ਜਦੋਂ ਸਿਲੈਕਸ਼ਨ ਕੀਤੀ ਗਈ ਤੇ ਦੂਜੇ ਜਥਿਆਂ ਦੇ ਨਾਲੋਂ ਹਟ ਕੇ ਇੱਕ ਪਾਸੇ ਤੁਸੀਂ ਹਾਈਜੈਕ ਕੀਤਾ ਜਹਾਜ਼ ਨੂੰ, ਤਾਂ ਉਸ ਕੁਰਬਾਨੀ ਦੇ ਮੱਦੇਨਜ਼ਰ ਦੂਜੇ ਰਾਗੀ ਸਿੰਘਾਂ ਦੇ ਨਾਲੋਂ ਹਟ ਕੇ ਕੋਈ ਨਾ ਕੋਈ ਜ਼ਿਆਦਾ ਤਵੱਜੋ ਦਿੱਤੀ ਗਈ ਸੀ?
ਨਹੀਂ ਨਹੀਂ, ਜ਼ਿਆਦਾ ਤਵੱਜੋ ਤਾਂ ਕੋਈ ਨਹੀਂ, ਉਹ ਤਾਂ ਮੈਰਿਟ ਦੇ ਹਿਸਾਬ ਨਾਲ ਅਗਲਿਆਂ ਨੇ ਚੋਣ ਕੀਤੀ ਹੈ। ਹਾਂ, ਤਿੰਨ ਚਾਰ ਮੈਂਬਰ ਕਮੇਟੀ ਅੰਦਰ ਕੀਰਤਨ ਸੁਣਦੀ ਸੀ, ਉਹਨਾਂ ਨੇ ਬਹਿ ਕੇ ਸੁਣਿਆ, ਉਹਨਾਂ ਨੇ ਡਿਸਾਈਡ ਕੀਤਾ ਮੁੜ ਕੇ। ਆਹ ਵਿੱਚੋਂ ਕੁਝ ਹੈਗੇ ਸੀ ਜਿਹੜੇ ਇਹ ਵੀ ਕਹਿੰਦੇ ਸੀ ਵੀ ਇਹ ਹਾਈਜੈਕਰ ਹੈ ਜੀ, ਇਹਨੇ ਹਾਈਜੈਕ ਕੀਤਾ, ਇਹਨਾਂ ਨੂੰ ਨਾ ਰੱਖਿਆ ਜਾਵੇ। ਲੇਕਿਨ ਉਹ ਸੰਗਤ ਦਾ ਦੇ ਪਿਆਰ ਕਰਕੇ ਸੰਗਤ ਨੇ ਜ਼ੋਰ ਪਾਇਆ, ਉਹਦੇ ਕਰਕੇ ਰੱਖੇ ਗਏ।
ਘਿਰਣਾ ਦੀ ਨਜ਼ਰ ਦੇ ਨਾਲ ਦੇਖਿਆ ਜਾਂਦਾ ਸੀ ਕਿ ਇਹਨਾਂ ਨੇ ਹਾਈਜੈਕ ਕੀਤਾ ਤੇ ਇਹਨਾਂ ਨੂੰ ਕੀਰਤਨ ਕਰਨ ਦੀ ਆਗਿਆ ਨਾ ਦਿੱਤੀ ਜਾਵੇ?
ਹਾਂ, ਮਤਲਬ ਇਹੀ ਹੈ ਵੀ ਇਹ ਅੱਤਵਾਦੀ ਹਨ ਜੀ। ਆਪਣੇ ਆਪਣੇ ਕਿਹੜਾ ਠੀਕ ਹਨ। ਜੇ ਆਪਾਂ ਗੈਰਾਂ ਨੂੰ ਕਹਿੰਦੇ ਆ ਵੀ ਇਹ ਅੱਤਵਾਦੀ, ਸਾਨੂੰ ਕਹਿੰਦੇ ਨੇ, ਆਪਣੇ ਵੀ ਇਸੇ ਤਰ੍ਹਾਂ ਹੀ ਹੈ ਹਿਸਾਬ ਕਿਤਾਬ ਇੱਥੇ।
ਜਿਹੜੇ ਲੋਕਾਂ ਵਾਸਤੇ ਕੁਰਬਾਨੀ ਕੀਤੀ ਤੇ ਉਹੀ ਕਹਿੰਦੇ ਵੀ ਇਹ ਤੇ ਅੱਤਵਾਦੀ ਹੈ।
ਅੱਤਵਾਦੀ ਹੈ ਜੀ। ਚਲੋ ਮੁੜ ਕੇ ਸੰਗਤ ਨੇ ਫਿਰ ਜ਼ੋਰ ਪਾਇਆ ਤਾਂ ਫਿਰ ਸੰਗਤ ਇੱਥੇ ਚਾਰ ਫੇਸ ਦੀ ਬਹੁਤ ਬਹੁਤ ਪਿਆਰੀ ਸੰਗਤ ਹੈ ਜੀ ਇੱਥੋਂ ਦੀ।
ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਅਜੇ ਤੱਕ ਗੁਰਬਾਣੀ ਦਾ ਕੀਰਤਨ ਕਰਕੇ ਆਏ ਹੋ ਚਾਰ ਫੇਸ ਤੋਂ ਇਲਾਵਾ, ਉੱਥੋਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਤੁਹਾਡਾ?
ਨਹੀਂ, ਉੱਥੇ ਤੇ ਠੀਕ ਸੀ ਕਾਫੀ ਕਮੇਟੀ।
ਤੇ ਇੱਥੇ ਚਾਰ ਫੇਸ 'ਚ ਕੀ ਹੋ ਗਿਆ ਇਦਾਂ ਦਾ?
ਇੱਥੇ ਤੇ ਹੁਣ ਤੁਹਾਨੂੰ ਪਤਾ ਘੜੰਮ ਚੌਧਰੀ ਬਹੁਤ ਹਨ। ਛੋਟੀਆਂ ਛੋਟੀਆਂ ਗੱਲਾਂ ਤੇ ਮਤਲਬ ਨੁਕਤਾਚੀਨੀ ਜਿਹੜੀ ਹੈ, ਇਹਨਾਂ ਨੂੰ ਚਾਹੀਦੀ ਹੈ ਦਰਅਸਲ ਜੀ ਹਜ਼ੂਰੀ ਹੈ ਜਿਹੜੇ। ਜੀ ਹਜ਼ੂਰੀ ਕਰੋ, ਉਹ ਹੁਣ ਸਾਡੇ ਤੋਂ ਕੰਮ ਹੁੰਦਾ ਨਹੀਂ। ਅਸੀਂ ਤੇ ਆਪਣੇ ਹਿਸਾਬ ਨਾਲ ਹੀ ਰਹਿਣਾ ਹੁੰਦਾ।
ਤੇ ਹੁਣ ਦੇਖ ਲਓ, ਹੁਣ ਇਹ ਚਾਰ ਫੇਸ ਵਾਲੇ, ਹੁਣ ਸੰਗਤ ਜੇ ਕੀਰਤਨ ਕਰਾਉਣਾ ਚਾਹੁੰਦੀ ਹੈ ਸਾਡੇ ਤੋਂ, ਤੇ ਸਾਨੂੰ ਇੱਥੇ ਕੀਰਤਨ ਕਰਨ ਨਹੀਂ ਦਿੰਦੇ। ਇਹ ਕਹਿੰਦੇ ਜੀ ਅਸੀਂ ਮਤਾ ਪਾਇਆ ਹੋਇਆ, ਇਹਨਾਂ ਤੋਂ ਅਸੀਂ ਕੱਢਿਆ ਹੋਇਆ। ਇਹ ਕੱਢਿਆ ਨਹੀਂ ਹੋਇਆ, ਜਦ ਕਿ ਸੱਚਾਈ ਇਹ ਹੈ ਕਿ ਅਸੀਂ ਆਪ ਛੱਡ ਕੇ ਗਏ ਹਾਂ ਇੱਥੋਂ। ਤੇ ਸੰਗਤ ਚਾਹੁੰਦੀ ਹੈ, ਪਰ ਇਹ ਕੀਰਤਨ ਕਰਨ ਨਹੀਂ ਦਿੰਦੇ। ਇਹਨਾਂ ਕੋਲ ਕਿਹੜੀ ਅਥਾਰਟੀ ਹੈ ਵੀ ਸਾਨੂੰ ਕੀਰਤਨ ਨਾ ਕਰਨ ਦੇਣ? ਇਹਨਾਂ ਤੋਂ ਪੁੱਛਿਆ ਜਾਣਾ ਚਾਹੀਦਾ।
ਗੁਰਦੁਆਰਾ ਸਾਹਿਬ ਕਮੇਟੀ ਨੂੰ ਜਿਹੜੇ ਚਾਰ ਫੇਸ ਦੀ ਸੰਗਤ ਕਹਿੰਦੀ ਹੈ ਕਿ ਭਾਈ ਤਜਿੰਦਰ ਸਿੰਘ ਨੂੰ ਕੀਰਤਨ ਵਾਸਤੇ ਬੁਲਾਉਣਾ, ਤੇ ਅੱਗੋਂ ਜਿਹੜੀ ਗੁਰਦੁਆਰਾ ਕਮੇਟੀ ਉਹ ਕਹਿੰਦੀ ਕਿ ਅਸੀਂ ਮਤਾ ਪਾਇਆ ਹੋਇਆ ਕਿ ਉਹ ਗੁਰਬਾਣੀ ਦਾ ਇਸ ਗੁਰਦੁਆਰਾ ਸਾਹਿਬ 'ਚ ਕੀਰਤਨ ਕਰ ਹੀ ਨਹੀਂ ਸਕਦੇ।
ਹਾਂ, ਨਹੀਂ ਕਰ ਸਕਦੇ, ਇਹੀ ਇਹਨਾਂ ਦਾ ਜਵਾਬ ਹੁੰਦਾ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਇਹ ਕਿਹੜੀ ਕਿਤਾਬ 'ਚ ਲਿਖਿਆ ਇਹਨਾਂ ਦੇ ਸੰਵਿਧਾਨ ਦੀ? ਜਾਂ ਤਾਂ ਅਸੀਂ ਕੋਈ ਡਾਕਾ ਮਾਰਿਆ ਹੋਵੇ ਜਾਂ ਕੋਈ ਇੱਥੇ ਕੋਈ ਕਾਂਡ ਕਰਕੇ ਗਏ ਹੋਈਏ, ਵੀ ਤੁਸੀਂ ਦੱਸੋ ਤਾਂ ਸਹੀ। ਕੀਰਤਨ ਕਰਨ ਨੂੰ ਇਹ ਮਨਾ ਕਰਦੇ ਨੇ ਸਾਨੂੰ। ਮੈਂ ਤੇ ਅਕਾਲ ਤਖਤ ਤੇ ਚਿੱਠੀ ਲਿਖਣੀ ਹੈ ਹੁਣ, ਇਹਨਾਂ ਦੇ ਬਾਰੇ ਸ਼ਿਕਾਇਤ ਕਰਾਂਗਾ ਮੈਂ। ਹਾਂਜੀ।
ਤੁਸੀਂ ਪੁੱਛਿਆ ਨਹੀਂ ਕਿ ਇਦਾਂ ਦਾ ਮੈਂ ਗੁਨਾਹ ਕਿਹੜਾ ਕੀਤਾ, ਮੈਨੂੰ ਦੱਸੋ ਤੇ ਸਹੀ ਨਾ, ਅਸਲ ਦੇ ਵਿੱਚ ਵਜ੍ਹਾ ਕੀ ਹੈ, ਮਨਾਹੀ ਕਿਉਂ ਕਰ ਰਹੇ ਹੋ ਤੁਸੀਂ ਸੰਗਤ ਨੂੰ?
ਉਹ ਸੰਗਤ ਦਰਅਸਲ ਸਿੱਧੀ ਸਾਡੇ ਕੋਲ ਨਹੀਂ ਨਾ ਆਉਂਦੀ, ਇਹ ਹੁਣ ਇਹਨਾਂ ਕਮੇਟੀ ਕੋਲ ਚੱਲ ਜਾਂਦੇ ਆ, ਇਹ ਉਹਨਾਂ ਨੂੰ ਪੁੱਛਣ ਵਾਸਤੇ।
ਤੁਹਾਨੂੰ ਸੰਗਤ ਚੋਂ ਦੱਸਿਆ ਕਿਸੇ ਨੇ?
ਹਾਂ, ਸੰਗਤ ਬੀਬੀਆਂ ਨੇ, ਜਿਹੜੇ ਗਏ ਸੀ ਬੀਬੀ ਜੀ, ਉਹਨਾਂ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਅਸੀਂ ਗਏ ਸੀ, ਸਾਨੂੰ ਤਾਂ ਉਹਨਾਂ ਨੇ ਮਨਾ ਕਰਤਾ। ਇੱਕ ਕੇਸ ਨਹੀਂ ਹੈ, ਤਿੰਨ ਚਾਰ ਵਾਰ ਦਫਾ ਹੋ ਚੁੱਕਿਆ ਇਸੇ ਤਰ੍ਹਾਂ। ਇਹ ਇਹਨਾਂ ਕੋਲ ਕੀ ਅਥਾਰਟੀ ਹੈ ਸਾਨੂੰ ਮਨਾ ਕਰਨ ਦੀ? ਇਹ ਤਾਂ ਫਿਰ ਧੱਕੇਸ਼ਾਹੀ ਹੈ ਬਿਲਕੁਲ।
ਜਿਹੜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਹੈ, ਉਹਨਾਂ ਨੂੰ ਗੁਰਬਾਣੀ ਬਾਰੇ, ਇਤਿਹਾਸ ਬਾਰੇ ਵੀ ਕੋਈ ਜਾਣਕਾਰੀ ਹੈ ਜਾਂ ਫਿਰ ਆਪ ਮੁਹਾਰੇ ਹੀ ਉਹਨਾਂ ਦੇ ਵੱਲੋਂ ਡਿਸੀਜਨ ਲਏ ਜਾ ਰਹੇ ਆ?
ਨਹੀਂ, ਆਪ ਮੁਹਾਰੇ ਡਿਸੀਜਨ ਹੈ ਜੀ, ਇਹ ਧੱਕੇਸ਼ਾਹੀ ਕਰ ਰਹੇ ਇਹ। ਇਹਨਾਂ ਨੂੰ ਕੋਈ ਇੰਨੀ ਨੌਲੇਜ ਹੈ ਨਹੀਂ ਇਹਨਾਂ ਗੁਰਬਾਣੀ ਬਾਰੇ। ਇੱਕ ਉਹ ਬਲਵਿੰਦਰ ਸਿੰਘ ਹੈ, ਉਹ ਜ਼ਿਆਦਾ ਸਾਡੇ ਖਿਲਾਫ ਚੱਲਦਾ। ਉਹ ਪਤਾ ਨਹੀਂ ਅਸੀਂ ਉਹਦਾ ਕੀ ਵਿਗਾੜਿਆ। ਆਪ ਉਹਨੂੰ ਇੱਥੇ ਸਟੰਪ ਪੇਪਰ ਦੇ ਘੁਟਾਲੇ ਵਿੱਚ ਸਸਪੈਂਡ ਕੀਤਾ ਹੋਇਆ ਸੀ, ਉੱਥੋਂ ਕੱਢਿਆ ਹੋਇਆ ਸੀ ਕਚਹਿਰੀਆਂ ਚੋਂ। ਉਹ ਇਹੋ ਜਿਹੇ ਲੋਕ ਇੱਥੇ ਵਿੱਚ ਵਾੜੇ ਹੋਏ ਨੇ।
ਜਿਹੜੇ ਕਰਪਟ ਬੰਦੇ ਆ, ਉਹਨਾਂ ਨੂੰ ਗੁਰਦੁਆਰਾ ਸਾਹਿਬ 'ਚ ਥਾਂ ਦਿੱਤੀ ਹੈ ਤੇ ਉਹ ਨਾ ਸੇਵਾਦਾਰਾਂ ਨੂੰ, ਨਾ ਰਾਗੀਆਂ ਨੂੰ ਤੇ ਨਾ ਹੀ ਗ੍ਰੰਥੀਆਂ ਨੂੰ ਟਿਕਣ ਦਿੰਦੇ ਆ।
ਹਾਂਜੀ, ਹਾਂਜੀ, ਇਹੋ ਜਿਹੇ ਦੋ ਚਾਰ ਬੰਦੇ ਹੁੰਦੇ ਜੀ, ਹਰ ਕਮੇਟੀ 'ਚ ਹੁੰਦੇ ਆ ਇਹੋ ਜਿਹੇ, ਜਿਹੜੇ ਇਹ ਰਾਗੀਆਂ ਗ੍ਰੰਥੀਆਂ ਨੂੰ ਟਿਕਣ ਨਹੀਂ ਦਿੰਦੇ ਹੈਗੇ। ਇਹਨਾਂ ਦੇ ਕਰਕੇ ਕਮੇਟੀਆਂ ਬਦਨਾਮ ਹਨ। ਤੇ ਪ੍ਰਧਾਨ ਵੀ ਚੱਕਰ ਇਹ ਧੜੱਲੇਦਾਰ ਹੋਣਾ ਚਾਹੀਦਾ ਨਾ ਕੋਈ, ਆਪਣੇ ਆਪ ਡਿਸੀਜਨ ਲੈਣ ਵਾਲਾ, ਲਾਈ ਲੱਗ ਨਹੀਂ ਹੋਣਾ ਚਾਹੀਦਾ।
ਗੁਰਦੁਆਰਾ ਸਾਹਿਬ ਕਮੇਟੀ ਨੂੰ ਕਿਸੇ ਨੇ ਇਹ ਨਹੀਂ ਅਕਲ ਦਿੱਤੀ ਕਿ ਜੇ ਤੁਸੀਂ ਰਾਗੀ ਸਿੰਘਾਂ ਦੀ ਕਦਰ ਨਹੀਂ ਕਰਨੀ, ਨਾ ਕਰੋ, ਪਰ ਜਿਹੜੇ ਬੰਦੇ ਨੇ ਕੌਮ ਲਈ ਕੁਰਬਾਨੀ ਕੀਤੀ ਯਾਰ, ਉਹਦੀ ਤੇ ਕਦਰ ਕਰ ਲਓ।
ਇਹ ਤੇ ਹੁਣ ਜਵਾਬ ਤੁਸੀਂ ਉਹਨਾਂ ਕੋਲੋਂ ਹੀ ਪੁੱਛਿਓ ਜੀ, ਇਹਦੇ 'ਚ ਮੈਂ ਕੀ ਕਹਿ ਸਕਦਾ।
ਮੇਰੇ ਨਾਲ ਭਾਈ ਮਨਪ੍ਰੀਤ ਸਿੰਘ ਵੀ ਹੈ, ਭਾਈ ਤਜਿੰਦਰ ਸਿੰਘ ਹੁਣਾਂ ਦੇ ਸੱਜੇ ਪਾਸੇ ਕੀਰਤਨ ਕਰਦੇ। ਤੇ ਵੱਡੀ ਤਰਾਸਦੀ ਵਾਲੀ ਇਹ ਗੱਲ ਹੈ ਕਿ ਇਹ ਦਹੀਂ ਭੱਲਿਆਂ ਦੀ ਦੁਕਾਨ ਲਾ ਕੇ ਇੱਥੇ ਗੁਜ਼ਾਰਾ ਕਰਦੇ ਨੇ, ਗੁਰਦੁਆਰਾ ਸਾਹਿਬ 'ਚੋਂ ਇਹਨਾਂ ਨੇ ਡਿਊਟੀ ਛੱਡੀ ਹੋਈ ਹੈ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਵੱਡਾ ਸਵਾਲ ਹੈ ਕਿ ਜਦੋਂ ਰਾਗੀ ਸਿੰਘਾਂ ਦੀ ਗੱਲ ਆਉਂਦੀ ਹੈ ਤਾਂ ਉਸ ਵਕਤ ਗੁਰੂ ਸਾਹਿਬ ਵੀ ਰਾਗੀ ਸਿੰਘਾਂ ਨੂੰ ਆਪ ਉਹਨਾਂ ਦੇ ਘਰਾਂ 'ਚੋਂ ਲੈਣ ਵਾਸਤੇ ਜਾਂਦੇ ਰਹੇ ਕਿ ਤੁਸੀਂ ਆ ਕੇ ਗੁਰਬਾਣੀ ਦਾ ਕੀਰਤਨ ਕਰੋ, ਪਰ ਇੱਥੇ ਤੇ ਅੱਜ ਉਲਟਾ ਹੋ ਰਿਹਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਕੀਰਤਨ ਕਰਨ ਵਾਲੇ ਰਾਗੀ ਸਿੰਘਾਂ ਨੂੰ ਮਨ੍ਹਾ ਕੀਤਾ ਜਾ ਰਿਹਾ ਕਿ ਤੁਸੀਂ ਇੱਥੇ ਕੀਰਤਨ ਨਹੀਂ ਕਰ ਸਕਦੇ।
ਬਿਲਕੁਲ ਜੀ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਭਾਈ ਸਾਹਿਬ ਨੇ ਦੱਸਿਆ ਜੀ, ਬਿਲਕੁਲ ਸੱਚ ਦੱਸਿਆ।
ਤੇ ਹੁਣ ਦੇਖ ਲਓ, ਭਾਈ ਸਾਹਿਬ ਦੀ ਇੰਨੀ ਕੁਰਬਾਨੀ ਹੈ ਨਾ ਜੀ, ਤੇ ਆਪਾਂ ਤਾਂ ਭਾਈ ਸਾਹਿਬ ਦੇ ਪੈਰਾਂ ਵਰਗੇ ਨਹੀਂ ਆ। ਇਹਨਾਂ ਦੀ ਇੰਨੀ ਕੁਰਬਾਨੀ ਹੈ, ਲੇਕਿਨ ਇਹਨਾਂ ਨੂੰ ਚਾਹੀਦਾ ਕਮੇਟੀ ਵਾਲਿਆਂ ਨੂੰ। ਹੁਣ ਦੇਖੋ ਜੀ, ਕੋਈ ਪ੍ਰੋਗਰਾਮ ਹੁੰਦਾ, ਹੁਣ ਸੰਗਤ ਚਾਰ ਫੇਸ ਦੀ ਇੰਨੀ ਚੰਗੀ ਹੈ ਜੀ। ਹੁਣ ਅਸੀਂ 11 ਸਾਲ ਡਿਊਟੀ ਕੀਤੀ ਹੈ ਇੱਥੇ, ਤੇ ਭਾਈ ਸਾਹਿਬ ਨੂੰ ਸੰਗਤ ਬਹੁਤ ਪਸੰਦ ਕਰਦੀ ਹੈ ਇੱਥੇ, ਕਿਉਂਕਿ ਤੁਸੀਂ ਵੀ ਦੇਖਿਆ ਭਾਈ ਸਾਹਿਬ ਬਹੁਤ ਸੋਹਣਾ kirtan ਕਰਦੇ ਆ, ਬੜੀ ਗੁਰੂ ਸਾਹਿਬ ਦੀ ਕਿਰਪਾ ਹੈ। ਹੁਣ ਜਿਹੜੀ ਸੰਗਤ ਇੱਥੇ ਕੀ ਕਹਿੰਦੇ ਸਾਡੇ ਤੋਂ kirtan ਕਰਾਉਣਾ ਚਾਹੁੰਦੀ ਹੈ, ਹੁਣ ਕਈ ਵਾਰੀ ਭਾਈ ਸਾਹਿਬ ਦਾ ਕੰਟੈਕਟ ਨਹੀਂ ਮਿਲ ਸਕਦਾ। ਹੁਣ ਇਹ ਜਾ ਕੇ ਕਮੇਟੀ ਨੂੰ ਜਾ ਕੇ ਕਹਿੰਦੇ ਕਿ ਅਸੀਂ ਭਾਈ ਸਾਹਿਬ ਤੋਂ kirtan ਕਰਾਉਣਾ ਹੈ, ਭਾਈ ਤੇਜਿੰਦਰ ਸਿੰਘ ਜੀ ਤੋਂ। ਤੇ ਇਹ ਦੇਖੋ, ਕਮੇਟੀ ਵਾਲੇ ਭਾਈ ਸਾਹਿਬ ਸਿੱਧਾ ਮਨਾ ਕਰ ਦਿੰਦੇ ਕਿ ਅਸੀਂ ਉਹਨਾਂ ਤੋਂ ਨਹੀਂ kirtan ਹੋਣ ਦੇਣਾ, ਉਹ ਕੱਢੇ ਹੋਏ ਆ ਇੱਥੋਂ।
ਭਾਈ ਤੇਜਿੰਦਰ ਸਿੰਘ ਤੋਂ ਕਮੇਟੀ ਨੂੰ ਤਕਲੀਫ ਕੀ ਇਦਾਂ ਦੀ?
ਤਕਲੀਫ ਆ ਜੀ, ਇਹ ਤਾਂ ਦੇਖੋ ਉਹਨਾਂ ਨੂੰ ਪੁੱਛਣਾ ਚਾਹੀਦਾ ਨਾ ਕੀ ਕੀ ਤਕਲੀਫ ਹੈ। ਹੁਣ ਜਦੋਂ ਅਸੀਂ ਭਾਈ ਸਾਹਿਬ ਡਿਊਟੀ ਕਰਦੇ ਸੀ ਇੱਥੇ, ਹੁਣ ਜਦੋਂ ਕੋਈ ਪ੍ਰੋਗਰਾਮ ਹੁੰਦਾ ਸੀ ਜਿੱਥੇ ਕਈ ਬਾਹਰੋਂ ਆਉਂਦੇ ਸੀ kirtan ਕਰਨ ਵਾਸਤੇ, ਤੇ ਅਸੀਂ ਸਗੋਂ ਕਈ ਵਾਰੀ ਕਿਹਾ ਪ੍ਰਧਾਨ ਨੂੰ ਕਿ ਹਾਂ ਵੀ ਡਿਊਟੀ ਅਸੀਂ ਕਰਦੇ ਹਾਂ ਤੇ kirtan ਕਰਨ ਕੋਈ ਬਾਹਰੋਂ ਆ ਜਾਂਦਾ, ਤੇ ਸਗੋਂ ਪ੍ਰਧਾਨ ਕਹਿੰਦਾ ਸੀ ਕਿ ਇਹ ਤਾਂ ਭਾਈ ਸਾਹਿਬ ਜੀ ਦੇਖੋ ਘਰਦਿਆਂ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਬੁਲਾਉਣ।
ਸੰਗਤ ਬੁਲਾਉਂਦੀ ਸੀ ਉਹਨਾਂ ਨੂੰ?
ਸੰਗਤ ਬੁਲਾਉਂਦੀ ਸੀ, ਜਿਵੇਂ ਦਰਬਾਰ ਸਾਹਿਬ ਜਥੇ ਆ ਗਏ, ਕੋਈ ਹੋਰ ਲੋਕਲ ਜਿਵੇਂ ਉਹ ਆਉਂਦੇ ਸੀਗੇ, ਅਸੀਂ ਕਦੇ ਇਤਰਾਜ਼ ਨਹੀਂ ਕੀਤਾ। ਚਲੋ ਠੀਕ ਹੈ ਜੀ। ਹੁਣ ਜਦੋਂ ਸੰਗਤ ਸਾਨੂੰ ਸੁਣਨਾ ਚਾਹੁੰਦੀ ਹੈ ਚਾਰ ਫੇਸ ਦੀ, ਇਹ ਮਨਾ ਕਰ ਦਿੰਦੇ ਕਿ ਹਾਂ ਵੀ ਉਹਨਾਂ ਤੋਂ ਨਹੀਂ kirtan ਕਰਾਉਣਾ। ਸਾਨੂੰ ਇਹ ਦੱਸਿਆ ਜਾਵੇ ਕਿ ਅਸੀਂ ਗੁਨਾਹ ਕੀ ਕੀਤਾ ਉੱਥੇ। ਭਾਈ ਸਾਹਿਬ ਆਪਣੇ ਆਪ ਰਿਜ਼ਾਈਨ ਦੇ ਕੇ ਆਏ ਆ ਇਹਨਾਂ ਤੋਂ ਦੁਖੀ ਹੋ ਕੇ, ਠੀਕ ਹੈ ਜੀ। ਤਨਖਾਹ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ, ਤਨਖਾਹ ਵਾਸਤੇ ਕਿੰਨੀ ਵਾਰੀ ਬੇਨਤੀ ਕੀਤੀ ਉਹਨਾਂ ਨੂੰ, ਇਹਨਾਂ ਨੇ ਸਾਡੀ ਤਨਖਾਹ ਨਹੀਂ ਵਧਾਈ। ਕਹਿੰਦੇ ਅਸੀਂ ਤਨਖਾਹ ਨਹੀਂ ਵਧਾਉਣੀ, ਡਿਊਟੀ ਕਰਨੀ ਕਰੋ, ਨਹੀਂ ਤਾਂ ਆਪਣੇ ਘਰਾਂ ਨੂੰ ਜਾਓ। ਹੁਣ ਜਿਹੜਾ ਭਾਈ ਸਾਹਿਬ ਭੇਟਾ ਮਿਲਦੀ ਹੈ kirtan ਦੀ, ਉਹਦੇ ਚੋਂ ਅੱਧ ਲੈ ਜਾਂਦੇ ਆ ਜੀ ਇਹ। kirtan ਅਸੀਂ ਕਰੀਏ ਤੇ ਆਹ ਦੇ ਲੈ ਜਾਂਦੇ ਆ, ਤੇ ਉਹੀ ਜਿਹੜੇ ਪ੍ਰੋਗਰਾਮ ਹੁੰਦੇ ਆ 10 12, ਉਹ ਇਕੱਠੇ ਕਰਕੇ ਸਾਨੂੰ ਦੇ ਦਿੰਦੇ ਤਨਖਾਹ, ਹੈ ਨਾ ਜੀ। ਬਾਕੀ ਹੋਈ ਕੋਈ ਤੁਹਾਡਾ ਪਰਿਵਾਰ ਦਾ ਕੋਈ ਜੀ ਬਿਮਾਰ ਹੋ ਜੇ, ਕੋਈ ਮਰ ਜੇ, ਇਹਨਾਂ ਨੂੰ ਕੋਈ ਫਿਕਰ ਨਹੀਂ ਹੈ ਜੀ, ਹੈ ਨਾ ਜੀ। ਨਾ ਪੁੱਛਦੇ ਆ ਕਿਸੇ ਨੂੰ। ਹੁਣ ਮੇਰੇ ਫਾਦਰ ਸਾਹਿਬ ਵੀ ਬਿਮਾਰ ਹੋਏ ਆ, ਸਗੋਂ ਭਾਈ ਸਾਹਿਬ ਨੇ ਹੈਲਪ ਕੀਤੀ ਹੈ। ਸਗੋਂ ਜਿਹੜੀ ਚਾਰ ਫੇਸ ਦੀ ਸੰਗਤ ਹੈ ਭਾਜੀ, ਬਹੁਤ ਬਹੁਤ ਹੀ ਵਧੀਆ। ਹੁਣ ਕਮੇਟੀ ਨੇ ਭਾਜੀ ਇੱਕ ਪੈਸਾ ਨਹੀਂ ਦਿੱਤਾ ਸਾਨੂੰ, ਇੱਕ ਵਾਰੀ ਪੁੱਛਿਆ ਵੀ ਨਹੀਂ ਬੁਲਾ ਕੇ ਕਿ ਹਾਂ ਵੀ ਭਾਈ ਸਾਹਿਬ ਤੁਹਾਡੇ ਬੱਚੇ ਠੀਕ ਨੇ ਜਾਂ ਤੁਹਾਡੇ ਫਾਦਰ ਸਾਹਿਬ ਠੀਕ ਹੈ। ਮੈਂ ਵਿਆਜ ਤੇ ਪੈਸੇ ਚੱਕ ਕੇ ਇਲਾਜ ਕਰਾਇਆ ਜੀ। ਫਿਰ ਭਾਜੀ ਦੱਸੋ, ਜੇ ਆਪਾਂ ਗੁਰੂ ਘਰੇ ਡਿਊਟੀ ਕਰਨੀ ਹੈ, ਫਿਰ ਫਾਇਦਾ ਕੀ ਹੋਇਆ ਭਾਜੀ ਇੱਥੇ?
ਉਹ ਤਾਂ ਕਹਿੰਦੇ ਭਾਈ ਤੇਜਿੰਦਰ ਸਿੰਘ ਦੇ ਸਾਥੀ ਨੂੰ ਅਸੀਂ ਗੱਡੀ ਜਿਹੜਾ ਇੰਸਟਾਲਮੈਂਟ ਤੇ ਲੈਤੀ, ਉਹਨਾਂ ਦਾ ਕਾਰੋਬਾਰ ਖੁਲਵਾਤਾ, ਉਹਨਾਂ ਦੇ ਪਿਤਾ ਜੀ ਦਾ ਟਰੀਟਮੈਂਟ ਕਰਵਾਤਾ।
ਚਲੋ ਠੀਕ ਆ ਮਹਾਰਾਜ, ਮੈਂ ਤਾਂ ਕਹਿੰਦਾ ਸਾਹਮਣੇ ਬਹਿ ਕੇ ਮੇਰੇ ਦੱਸ ਦੇਣ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਹੋ ਕੇ ਦੱਸ ਦੇਣ ਕਿ ਹਾਂ ਵੀ ਮੈਨੂੰ ਕਿਹੜੀ ਗੱਡੀ ਦਵਾਈ ਇਹਨਾਂ ਨੇ ਤੇ ਮੇਰੇ ਫਾਦਰ ਸਾਹਿਬ ਦਾ ਕਿਹੜਾ ਇਲਾਜ ਕਰਾਇਆ, ਜੇ ਇੱਕ ਵੀ ਪੈਸਾ ਦਿੱਤਾ ਹੋਏ ਮੈਨੂੰ। ਮੇਰੀ ਗੱਡੀ ਜਿਹੜੀ ਹੈ ਭਾਜੀ, ਇਹ ਲੋਨ ਤੇ ਚੱਲ ਰਹੀ ਹੈ। ਮੈਂ ਤੁਹਾਨੂੰ ਸਾਰੇ ਕਾਗਜ਼ ਦਿਖਾ ਦਿੰਦਾ, ਜਿੰਨੀ ਮੈਂ ਡਾਊਨ ਪੇਮੈਂਟ ਕੀਤੀ ਹੈ, ਜਿਹੜੀ ਮੇਰੇ ਕਿਸ਼ਤ ਜਾਂਦੀ ਹੈ। ਸਗੋਂ ਇਹ ਵੀ ਗੱਲ ਕਹਿੰਦੇ ਆ ਕਿ ਹਾਂ ਵੀ ਇਹਨਾਂ ਕੋਲ ਵੱਡੀ ਵੱਡੀ ਗੱਡੀਆਂ ਹੈ, ਠੀਕ ਹੈ ਨਾ, ਇੱਥੋਂ ਬੜੀ ਕਮਾਈ ਕਰਦੇ ਆ। ਚਲੋ ਦੇਖੋ ਜੀ, ਚਾਰ ਫੇਸ ਦੀ ਸੰਗਤ ਮੈਂ ਹੁਣ ਵੀ ਕਹਿੰਦਾ ਬਹੁਤ ਚੰਗੀ ਹੈ। ਇੱਥੇ ਅਸੀਂ ਡਿਊਟੀ ਕੀਤੀ ਹੈ 11 ਸਾਲ, ਬਹੁਤ ਸੰਗਤ ਦਾ ਪਿਆਰ ਮਿਲਿਆ, ਠੀਕ ਹੈ। ਲੇਕਿਨ ਇਹਨਾਂ ਦੀ ਭਾਜੀ ਨੀਤਾ ਬਹੁਤ ਮਾੜੀ ਹੈ ਕਮੇਟੀ ਵਾਲਿਆਂ ਦੀ ਆ। ਇਹ ਤਾਂ ਦੇਖਦੇ ਸੀ ਕਿ ਹਾਂ ਨਹੀਂ ਟੋਕਰੀ ਭਰ ਗਈ, ਇਹਨਾਂ ਨੂੰ ਇੰਨੀ ਕਮਾਈ ਹੈ, ਲੇਕਿਨ ਭਾਜੀ ਖਰਚੇ ਵੀ ਤੇ ਹੈ ਨਾ। ਕਦੇ ਇੱਕ ਵਾਰੀ ਵੀ ਕੋਈ ਉਹਨਾਂ ਨੂੰ ਪੁੱਛੇ, ਕਦੇ ਰਾਸ਼ਨ ਦਿੱਤਾ ਕਿਸੇ ਨੂੰ? ਹੈ ਨਾ ਜੀ। ਹੁਣ ਜਿਹੜਾ ਰਾਸ਼ਨ ਆਉਂਦਾ ਸਾਰਾ ਬਾਹਰ ਵਿੱਚ ਆਉਂਦੇ ਆ, ਹੈ ਨਾ ਜੀ। ਜੇ ਅਸੀਂ ਗੱਲ ਕਰਦੇ ਹਾਂ ਤੇ ਉਹਨਾਂ ਨੂੰ ਚੁੱਭਦੀ ਆ ਕਿ ਹਾਂ ਵੀ ਸਾਡੇ ਖਿਲਾਫ ਬੋਲਦੇ ਆ। ਹੁਣ ਜਿੰਨੇ ਵੀ ਸੇਵਾਦਾਰ ਹੈ ਸਾਹਮਣੇ ਭਾਜੀ ਕੋਈ ਬੋਲ ਕੇ ਰਾਜ਼ੀ ਨਹੀਂ, ਅੰਦਰੋਂ ਸਾਰੇ ਦੁਖੀ ਹੈ, ਹੈ ਨਾ ਜੀ। ਲੇਕਿਨ ਉਹਨਾਂ ਸਾਹਮਣੇ ਕੋਈ ਬੋਲ ਕੇ ਰਾਜ਼ੀ ਨਹੀਂ, ਜੇ ਬੋਲਾਂਗੇ ਤਾਂ ਸਾਡੀ ਛੁੱਟੀ ਕਰ ਦੇਣਗੇ।
ਤਾਂ ਕਰਕੇ ਭਾਜੀ ਦੇਖੋ, ਇਹ ਤਾਂ ਹੋਣਾ ਚਾਹੀਦਾ, ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਹਾਂ ਵੀ ਤੁਸੀਂ ਭਾਈ ਸਾਹਿਬ ਨੂੰ ਕੀਰਤਨ ਕਰਨ ਤੋਂ ਕਿਉਂ ਰੋਕਦੇ ਹੋ?
ਬਿਲਕੁਲ। ਭਾਈ ਤਜਿੰਦਰ ਸਿੰਘ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਵੱਡੀ ਤਰਾਸਦੀ ਵਾਲੀ ਇਹ ਗੱਲ ਹੈ ਕਿ ਇਹ ਕੁਰਬਾਨੀ ਵਾਲੀ ਰੂਹ ਨੇ ਗੁਰਬਾਣੀ ਦਾ ਕੀਰਤਨ ਕਰਨ ਦੀ ਇਹਨਾਂ ਨੇ ਧਾਰੀ ਹੋਈ ਹੈ। ਗੁਰਬਾਣੀ ਦਾ ਕੀਰਤਨ ਤਕਰੀਬਨ 22 ਸਾਲ ਤੋਂ ਚੰਡੀਗੜ੍ਹ ਤੇ ਮੋਹਾਲੀ ਦੇ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚ ਕਰਦੇ ਆ ਰਹੇ ਨੇ, ਪਰ ਚਾਰ ਫੇਸ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਨਾਂ ਨੇ ਇੱਕ ਐਲਾਨ ਕੀਤਾ ਹੋਇਆ ਕਿ ਅਸੀਂ ਕਮੇਟੀ ਦੇ ਵੱਲੋਂ ਮਤਾ ਪਾਇਆ ਹੋਇਆ ਕਿ ਕੋਈ ਵੀ ਜਿਹੜਾ ਸ਼ਖਸ ਹੈ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਤਜਿੰਦਰ ਸਿੰਘ ਦੇ ਵੱਲੋਂ ਗੁਰਬਾਣੀ ਦਾ ਕੀਰਤਨ ਹੈ ਜਿਹੜਾ ਨਹੀਂ ਕਰਵਾ ਸਕਦਾ। ਇਸੇ ਨੂੰ ਲੈ ਕੇ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੱਖ ਲੈਣ ਦਾ ਯਤਨ ਵੀ ਕਰਾਂਗੇ। ਭਾਈ ਬਲਵਿੰਦਰ ਸਿੰਘ ਨੇ ਗੁਰਦੁਆਰਾ ਮੈਨੇਜਮੈਂਟ ਦੇ ਨਾਲ ਸੰਬੰਧਿਤ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਹੈਲੋ।
ਹੈਲੋ।
ਹਾਂਜੀ।
ਮੈਂ ਜੀ ਔਨ the record ਗੱਲਬਾਤ ਕਰਨਾ ਚਾਹੁੰਦਾ ਸੀ ਤੁਹਾਡੇ ਨਾਲ, Parwaz Media ਤੋਂ ਜਰਨਲਿਸਟ ਰਜਿੰਦਰ ਸਿੰਘ ਗੱਲ ਕਰ ਰਿਹਾ ਜੀ।
ਹਾਂਜੀ, ਹਾਂਜੀ।
ਤੇ ਚਾਰ ਫੇਸ ਮੋਹਾਲੀ ਦੇ ਗੁਰਦੁਆਰਾ ਸਾਹਿਬ ਤੋਂ ਬਲਵਿੰਦਰ ਸਿੰਘ ਗੱਲ ਕਰਦੇ ਹੋ ਨਾ ਜੀ?
ਹਾਂਜੀ, ਹਾਂਜੀ।
ਸਵਾਲ ਸੀ ਜੀ, ਭਾਈ ਤਜਿੰਦਰ ਸਿੰਘ ਹੋਣਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਕਰਨ ਨੂੰ ਲੈ ਕੇ ਕਮੇਟੀ ਦੇ ਵੱਲੋਂ ਆਬਜੈਕਸ਼ਨ ਕਿਉਂ ਕੀਤਾ ਜਾ ਰਿਹਾ ਜੀ?
ਜੀ?
ਭਾਈ ਤਜਿੰਦਰ ਸਿੰਘ ਜਿਹੜੇ ਤੁਹਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਕੁਝ ਸਮਾਂ ਪਹਿਲਾਂ ਰਾਗੀ ਜਥੇ ਵਜੋਂ ਡਿਊਟੀ ਕਰਦੇ ਰਹੇ ਨੇ।
ਹਾਂਜੀ।
ਤੇ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਕਰਨ ਨੂੰ ਲੈ ਕੇ ਕਮੇਟੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਮਤਾ ਪਾਇਆ ਹੋਇਆ ਕਿ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਬਾਣੀ ਦਾ ਕੀਰਤਨ ਨਹੀਂ ਕਰ ਸਕਦੇ।
ਨਹੀਂ, ਉਹ ਏਦਾਂ ਦੀ ਕੋਈ ਗੱਲ ਨਹੀਂ, ਗੁਰਦੁਆਰਾ ਸਾਹਿਬ ਜਿਹੜਾ ਜਥਾ ਹੈਗਾ ਉਹ ਕੀਰਤਨ ਕਰ ਰਿਹਾ ਹੈ ਜੀ।
ਨਹੀਂ ਨਹੀਂ, ਜੇ ਮੰਨ ਲਓ ਸੰਗਤ ਦੇ ਵਿੱਚੋਂ ਕਿਸੇ ਨੇ ਕੀਰਤਨ ਕਰਵਾਉਣਾ ਚਾਹੁੰਦੇ ਹੋਣ ਤੇ ਫਿਰ ਵੀ ਆਬਜੈਕਸ਼ਨ ਹੈ ਕੋਈ?
ਇਹ ਮੈਂ ਤਾਂ ਹਸਪੀਟਲ ਦੇ ਵਿੱਚ ਹਾਂ ਜੀ ਹਜੇ।
ਨਹੀਂ, ਤੁਸੀਂ ਯੈਸ ਨੋ ਚ ਪੱਖ ਤੇ ਦੇ ਦਿਓ ਨਾ ਆਪਣਾ।
ਹੈ ਜੀ?
ਯੈਸ ਨੋ ਚ ਪੱਖ ਦੇ ਦਿਓ ਕਿ ਕਰਵਾ ਸਕਦੇ ਆ ਜਾਂ ਨਹੀਂ ਕਰਵਾ ਸਕਦੇ।
ਨਹੀਂ, ਏਦਾਂ ਜੀ ਬਈ ਜਿਸ ਤਰ੍ਹਾਂ ਕਮੇਟੀ ਦਾ ਫੈਸਲਾ ਉਦਾਂ ਹੀ ਹੋਏਗਾ, ਮੇਰੇ ਯੈਸ ਨੋ ਨਾਲ ਕਹਿਣਾ ਕੀ ਹੋਏਗਾ?
ਨਹੀਂ, ਕਮੇਟੀ ਦਾ ਫੈਸਲਾ ਸੰਗਤ ਤੋਂ ਉੱਪਰ ਕਿਵੇਂ ਹੋ ਸਕਦਾ ਹੈ ਜੀ?
ਹੈ ਜੀ?
ਕਮੇਟੀ ਦਾ ਫੈਸਲਾ ਸੰਗਤ ਤੋਂ ਉੱਪਰ ਹੁੰਦਾ?
ਨਹੀਂ, ਸੰਗਤ ਦਾ ਫੈਸਲਾ ਗੱਲ ਏਦਾਂ ਦੀ ਹੈਗੀ ਆ ਵੀ
ਨਹੀਂ, ਜੇ ਸੰਗਤ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਹਿ ਰਹੀ ਕਿ ਭਾਈ ਤਜਿੰਦਰ ਸਿੰਘ ਦੇ ਦੁਆਰਾ ਅਸੀਂ ਕੀਰਤਨ ਨੂੰ ਸਰਵਣ ਕਰਨਾ ਚਾਹੁੰਦੇ ਹਾਂ, ਤੇ ਫਿਰ ਕਮੇਟੀ ਦੇ ਵੱਲੋਂ ਕਿਹੜੇ ਆਧਾਰ ਤੇ ਮਤਾ ਪਾ ਲਿਆ ਗਿਆ?
ਤਾਂ ਫਿਰ ਕਮੇਟੀ ਨੂੰ ਪੁੱਛੋ ਜੀ ਤੁਸੀਂ।
ਨਹੀਂ ਨਹੀਂ, ਤੁਸੀਂ ਕਮੇਟੀ 'ਚ ਨਹੀਂ ਹੋ।
ਜੀ, ਮੈਂ ਤਾਂ ਮਤਾ ਪਾਸ ਕਰਨ ਵਾਲੇ 'ਚ ਨਹੀਂ, ਮਤਾ ਤਾਂ ਕਮੇਟੀ ਨੇ ਪਾਸ ਕੀਤਾ ਜੀ।
ਨਹੀਂ ਨਹੀਂ, ਤੁਸੀਂ ਉਹਦਾ ਵਾਕਆਊਟ ਕਰਦੇ ਹੋ?
ਹੈ ਜੀ?
ਤੁਸੀਂ ਵਾਕਆਊਟ ਕਰਦੇ ਹੋ ਉਸ ਡਿਸੀਜਨ ਦਾ?
ਨਹੀਂ, ਜਦ ਅਸੀਂ ਕਮੇਟੀ ਦੇ ਵਿੱਚ ਸ਼ਾਮਲ ਆ ਤਾਂ ਅਸੀਂ ਤਾਂ
ਜਦੋਂ ਤੁਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਨੇਜਮੈਂਟ ਦੇ ਵਿੱਚ ਸ਼ਾਮਲ ਹੋ ਤਾਂ ਤੁਹਾਡੀਆਂ ਕੁਝ ਜ਼ਿੰਮੇਵਾਰੀਆਂ ਨਾ।
ਤੁਸੀਂ ਮੈਨੂੰ ਡਾਂਟ ਕੇ ਨਾ ਸਵਾਲ ਕਰੋ, ਤੁਸੀਂ ਸਿਰਫ ਇਹ ਸਵਾਲ ਕਰੋ ਵੀ ਤੁਸੀਂ ਜਿਹੜੀ ਗੱਲ ਕਰਨੀ ਉਹ ਤੁਸੀਂ ਗੱਲ, ਤੁਸੀਂ ਤਾਂ ਮੈਨੂੰ ਏਦਾਂ ਡਾਂਟ ਕੇ ਸਵਾਲ ਕਰ ਰਹੇ ਹੋ।
ਨਹੀਂ ਜੀ, ਮੈਂ ਡਾਂਟ ਕੇ ਨਹੀਂ ਕਰ ਰਿਹਾ, ਮੈਂ ਤੁਹਾਡੇ ਨਾਲ ਸਟ੍ਰਿਕਟ ਸਵਾਲ ਕਰ ਰਿਹਾ ਕਿ ਆਖਰ ਤੁਹਾਡੀਆਂ ਜ਼ਿੰਮੇਵਾਰੀਆਂ ਨੇ, ਸੰਗਤ ਨੇ ਤੁਹਾਨੂੰ ਚੁਣਿਆ ਤਾਂ ਤੁਸੀਂ ਵੀ ਜਵਾਬ ਦਿਓ ਸੰਗਤ ਦੇ।
ਭਾਈ ਸਾਹਿਬ। ਨਹੀਂ, ਜਵਾਬ ਤੇ ਇਸ ਤਰ੍ਹਾਂ ਬੇਨਤੀ ਹੈ ਕਿ ਜਿਹੜਾ ਕੀਰਤਨ ਦੀ ਗੱਲ ਹੈਗੀ ਆ, ਉਹ ਮੈਨੇਜਮੈਂਟ ਨੇ ਦੇਖਣਾ ਵੀ ਕਿਹਤੋਂ ਕੀਰਤਨ ਕਰਵਾਉਣਾ, ਕਿਹਤੋਂ ਨਹੀਂ ਕਰਵਾਉਣਾ ਹੈਗਾ।
ਜੀ
ਐਂ ਤਾਂ ਹੋਰ ਬਹੁਤ ਜਥੇ ਹੈਗੇ ਆ, ਹੁਣ ਉਹ ਕਮੇਟੀ ਦਾ ਹਿੱਸਾ ਗੁਰਦੁਆਰੇ 'ਚ ਪਹਿਲੀਆਂ 'ਚ ਕੀਰਤਨ ਕਰਦੇ ਸੀਗੇ, ਹੁਣ ਨਹੀਂ ਕਰਦੇ ਹੈਗੇ।
ਭਾਈ ਸਾਹਿਬ, ਮੇਰਾ ਸਵਾਲ ਇਹ ਵੀ ਹੈ ਕਿ ਜੇ ਕੱਲ੍ਹ ਨੂੰ ਸੰਗਤ ਦੇ ਵਿੱਚੋਂ ਕੋਈ ਕਹਿੰਦਾ ਕਿ ਅਸੀਂ ਭਾਈ ਹਰਜਿੰਦਰ ਸਿੰਘ ਨੂੰ ਕੀਰਤਨ ਕਰਨ ਵਾਸਤੇ ਸੱਦਣਾ ਆ ਜਾਂ ਹੋਰ ਕਿਸੇ ਰਾਗੀ ਸਿੰਘ ਨੂੰ ਬੁਲਾਉਣਾ, ਕਿ ਉਦੋਂ ਵੀ ਤੁਸੀਂ ਮਨ੍ਹਾ ਕਰ ਦਿੰਦੇ ਹੋ?
ਤੇ ਹਾਂਜੀ, ਪ੍ਰੋਗਰਾਮ ਦੇ ਹਿਸਾਬ ਨਾਲ ਦੇਖ ਕੇ ਕਹਿੰਦੇ ਆ, ਜੇ ਪ੍ਰੋਗਰਾਮ ਜਿਸ ਤਰ੍ਹਾਂ ਦਾ ਹੁੰਦਾ ਉਦਾਂ ਦਾ ਕਹਿ ਦਈਦਾ।
ਮੰਨ ਲਓ ਕੱਲ੍ਹ ਨੂੰ ਕੋਈ
ਕਿਉਂਕਿ ਪਹਿਲਾਂ ਸਾਡਾ ਜਥਾ ਕੀਰਤਨ ਕਰੇਗਾ, ਪਹਿਲਾਂ ਸਾਡਾ ਜਥਾ ਕੀਰਤਨ ਕਰਦਾ, 1 ਘੰਟਾ ਸਮਾਂ ਹੈ, ਫਿਰ ਦੇ ਦਿੰਦੇ ਆ। ਹਾਂਜੀ।
ਜੀ ਭਾਈ ਸਾਹਿਬ, ਇਹ ਵੀ ਸਵਾਲ ਹੈ ਕਿ ਇਹ ਭਾਈ ਤਜਿੰਦਰ ਸਿੰਘ ਇਕੱਲੇ ਗੁਰੂ ਘਰ ਦੇ ਰਾਗੀ ਸਿੰਘ ਨਹੀਂ, ਸਗੋਂ ਕੌਮ ਦੇ ਵਿੱਚ ਵੀ ਕੁਰਬਾਨੀ ਵਾਲੀ ਸ਼ਖਸੀਅਤ ਮੰਨੇ ਜਾਂਦੇ ਨੇ।
ਪਹਿਲਾਂ ਤਾਂ
ਜੇ ਤੁਸੀਂ ਇਸ ਤਰੀਕੇ ਦਾ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਤਜਿੰਦਰ ਸਿੰਘ ਦੇ ਨਾਲ ਵਿਵਹਾਰ ਕਰਦੇ ਹੋ ਤੇ ਇਹ ਮਸਲਾ ਅਕਾਲ ਤਖਤ ਸਾਹਿਬ ਤੇ ਜਾਊਗਾ।
ਮਹਾਰਾਜ, ਤੁਸੀਂ ਮੇਰੇ ਨਾਲ ਬਹਿਸ ਨਾ ਕਰੋ, ਮੈਂ ਪਹਿਲੇ ਹਸਪੀਟਲ ਦੇ ਵਿੱਚ ਹਾਂ।
ਨਹੀਂ ਜੀ, ਮੈਂ ਬਹਿਸ ਨਹੀਂ, ਮੈਂ ਸਵਾਲ ਕਰ ਰਿਹਾ ਜੀ। ਮੈਂ ਜੇ ਕੱਲ੍ਹ ਨੂੰ ਮਸਲਾ ਅਕਾਲ ਤਖਤ ਸਾਹਿਬ ਤੇ ਜਾਂਦਾ, ਫਿਰ ਉੱਥੇ ਜਵਾਬਦੇਹੀ ਤੇ ਹੋਊ ਨਾ ਤੁਹਾਡੀ ਕੋਈ?
ਹਾਂ, ਚਲੇ ਜਾਇਓ ਤੁਸੀਂ, ਹਾਂਜੀ।
ਮਤਲਬ ਤੁਹਾਨੂੰ ਕੋਈ ਫਿਕਰ ਨਹੀਂ ਗਾ, ਹੈ ਨਾ, ਕਿਸੇ ਵੀ ਗੱਲ ਦਾ ਇਸ ਚੀਜ਼ ਨੂੰ ਲੈ ਕੇ?
ਜਵਾਬ ਨਹੀਂ, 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 ਨਹੀਂ।
ਠੀਕ ਹੈ ਜੀ, ਠੀਕ ਹੈ। ਆ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਦੇ ਵਿੱਚ ਭਾਈ ਬਲਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਮਸਲਾ ਜੇ ਕੱਲ੍ਹ ਨੂੰ ਅਕਾਲ ਤਖਤ ਸਾਹਿਬ ਤੇ ਜਾਂਦਾ ਤਾਂ ਸਾਨੂੰ ਇਸ ਗੱਲ ਦੀ ਕੋਈ ਫਿਕਰਮੰਦਗੀ ਨਹੀਂ ਹੈ। ਦੇਖਣਾ ਹੋਵੇਗਾ ਕਿ ਭਾਈ ਤਜਿੰਦਰ ਸਿੰਘ, ਜਿਨ੍ਹਾਂ ਨੇ ਕੌਮ ਵਾਸਤੇ ਵੱਡੀ ਕੁਰਬਾਨੀ ਕੀਤੀ ਆ, ਇਹ ਜੇ ਇਹਨਾਂ ਦੇ ਕੀਰਤਨ ਦੇ ਉੱਪਰ ਇਸ ਤਰੀਕੇ ਦੇ ਨਾਲ ਓਬਜੈਕਸ਼ਨ ਲਗਾਈ ਜਾਂਦੀ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਕਰਨ ਨੂੰ ਲੈ ਕੇ ਰੋਕ ਲਗਾਈ ਜਾਂਦੀ ਹੈ, ਤਾਂ ਇਹਦੇ ਉੱਪਰ ਸਿੱਖ ਜਥੇਬੰਦੀਆਂ ਦਾ, ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਦਾ ਕਿਸ ਤਰੀਕੇ ਦਾ ਰੁਖ ਹੋਵੇਗਾ, ਵੱਡੇ ਸਵਾਲ ਨੇ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸਲੇ ਦਾ ਹੱਲ ਕਿਹੜੇ ਸੰਦਰਭ ਦੇ ਵਿੱਚ ਨਿਕਲਦਾ ਹੋਇਆ ਦੇਖਿਆ ਜਾ ਸਕਦਾ ਹੈ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।